ਇੱਕ ਮੈਚ ਹਾਰਨ ਤੋਂ ਬਾਅਦ ਸਾਡਾ ਉਡਾਇਆ ਸੀ ਮਜ਼ਾਕ, ਕਹਿ ਕੇ ਉਡਤਾ ਪੰਜਾਬ। ਆਓ ਦੱਸੀਏ ਤੁਹਾਨੂੰ ਕੀ ਹੈ Punjab. ਆਜਾ ਦੱਸਾਂ ਕਿਹਨੂੰ ਕਹਿੰਦੇ ਉਡਦਾ ਪੰਜਾਬ। ਜਿਹਦੇ ਆਪਣੇ ਘਰ 'ਚ ਮੁਸੀਬਤ ਆਈ ਹੋਵੇ ਤੇ ਦੂਜਿਆਂ ਲਈ ਵੀ ਖੁੱਲ੍ਹੇ ਦਿਲ ਨਾਲ ਲੰਗਰ ਲਾਵੇ, ਉਹ ਹੈ ਉਡਦਾ ਪੰਜਾਬ। ਆਪਣੇ ਘਰ ਪਾਣੀ 'ਚ ਡੁੱਬੇ ਹੋਣ ਪਰ ਦੂਜਿਆਂ ਲਈ ਮਦਦ ਲਈ ਅੱਗੇ ਵਧਦਾ ਜਾਵੇ, ਉਹ ਹੈ ਉਡਦਾ ਪੰਜਾਬ। ਜੋ ਕਿਸੇ ਮਦਦ ਨੂੰ ਨਾ ਉਡੀਕੇ ਬਿਨਾਂ ਇੱਕ ਦੂਜੇ ਦਾ ਹੱਥ ਫੜੇ, ਉਹ ਹੈ ਉਡਦਾ ਪੰਜਾਬ। ਜਿਹੜਾ ਬਿਨਾਂ ਕਿਸੇ ਧਰਮ ਜਾਤ ਨੂੰ ਦੇਖੇ ਇਨਸਾਨੀਅਤ ਦੀ ਸੇਵਾ ਕਰੇ, ਉਹ ਹੈ ਉਡਦਾ ਪੰਜਾਬ। ਜਿਸ ਧਰਤੀ ਨੂੰ ਗੁਰੂਆਂ, ਪੀਰਾਂ, ਪੈਗੰਬਰਾਂ ਦਾ ਥਾਪੜਾ ਹੋਵੇ ਨਾ, ਉਹ ਹੈ ਸਾਡਾ ਉਡਦਾ ਪੰਜਾਬ। ਚਾਹੇ ਕਿੰਨੀ ਵੀ ਤਬਾਹੀ ਆ ਗਈ ਹੋਵੇ, ਕਦੀ ਹਾਰ ਨਹੀਂ ਮੰਨਦਾ, ਉਹ ਹੈ ਸਾਡਾ ਉਡਦਾ ਪੰਜਾਬ। ਫਸਲਾਂ ਡੁੱਬ ਗਈਆਂ, ਜਾਨਵਰ ਪਸ਼ੂ ਪੰਛੀ ਮਰ ਗਏ, ਮਾਲ ਡੰਗਰ ਦਾ ਹੋ ਗਿਆ ਨੁਕਸਾਨ, ਪਰ ਕਿਸੇ ਨੇ ਗਿਲਾ ਸ਼ਿਕਵਾ ਨਹੀਂ ਕੱਢਿਆ, ਸਰਕਾਰ ਦੀ ਮਦਦ ਨਹੀਂ ਉਡੀਕੀ, ਇੱਕ ਦੂਜੇ ਦਾ ਹੱਥ ਫੜ ਕੇ ਫਿਰ ਤੋਂ ਉੱਠਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਹੈ ਸਾਡਾ ਉਡਦਾ ਪੰਜਾਬ। ਜੋ ਪੂਰੀ ਦੁਨੀਆ ਦਾ ਢਿੱਡ ਭਰ ਸਕਦਾ ਹੈ ਨਾ, ਉਹ ਹੈ ਸਾਡਾ ਉਡਦਾ ਪੰਜਾਬ। ਜਿਸ ਸਿਕੰਦਰ ਨੂੰ ਵਹਿਮ ਸੀ ਕਿ ਮੈਂ ਦੁਨੀਆ ਜਿੱਤ ਲੂੰ, ਉਹਦਾ ਰਾਹ ਡੱਕਣ ਵਾਲਾ ਸੀ ਸਾਡਾ ਉਡਦਾ ਪੰਜਾਬ। ਰਾਜੇ ਪੋਰਸ ਨੇ ਮੂੰਹ ਮੋੜ ਦਿੱਤਾ ਸੀ ਸਿਕੰਦਰ ਦੀਆਂ ਸੈਨਾ ਦਾ, ਉਹ ਸੀ ਸਾਡਾ ਉਡਦਾ ਪੰਜਾਬ। ਜਿਸ ਸ਼ੇਰੇ Punjab ਦੇ ਰਾਜ ਵਿੱਚ ਇੱਕ ਵੀ ਫਾਂਸੀ ਨਾ ਹੋਈ ਹੋਵੇ, ਜਿਸ ਸ਼ੇਰੇ Punjab ਦੇ ਰਾਜ ਵਿੱਚ ਕੋਈ ਕੈਦ ਨਾ ਹੋਈ ਹੋਵੇ, ਕੋਈ ਜੇਲ੍ਹ ਨਾ ਹੋਈ ਹੋਵੇ, ਉਹ ਸੀ ਸਾਡਾ ਉਡਦਾ ਪੰਜਾਬ। ਜਿਸ ਖਾਲਸਾ ਰਾਜ ਦੇ ਵਿੱਚ ਆਉਣ ਵਾਸਤੇ ਗੋਰੇ ਵੀ ਪੰਜਾਬੀ ਦੀ ਆਈਲੈਟਸ ਕਰਦੇ ਸੀ, ਉਹ ਹੈ ਸਾਡਾ ਉਡਦਾ ਪੰਜਾਬ। ਜੇ ਕਿਸੇ ਨੇ ਇਹ ਦੇਖਣਾ ਹੋਵੇ ਕਿ ਕਿਵੇਂ ਦਾ ਹੋਏਗਾ ਖਾਲਸਾ ਰਾਜ, ਤਾਂ ਦਰਸ਼ਨ ਕਰ ਲਓ ਇਸ ਸਮੇਂ ਦੇ Punjab ਦੇ। ਇਨਸਾਨੀਅਤ, ਮਾਨਵਤਾ, ਸੱਚੀ ਸੇਵਾ ਕਹਿੰਦੇ ਕਿਹਨੂੰ ਨੇ, ਇਹ ਦਿਖਾ ਰਹੇ ਨੇ ਪੂਰੇ ਪੰਜਾਬੀ ਦੁਨੀਆ ਨੂੰ, ਇੱਕ ਦੂਜੇ ਦਾ ਹੱਥ ਫੜ ਕੇ ਬਿਨਾਂ ਕਿਸੇ ਜਾਤ ਭੇਦ ਭਾਵ ਦੇ, ਉਹ ਹੈ ਮੇਰਾ ਉਡਦਾ Punjab. ਜਿਹਨੇ ਬੰਨਿਆ ਡੋਲੇ ਤੇ ਕੋਹੀਨੂਰ ਹੁੰਦਾ ਸੀ, ਉਹ ਸੀਗਾ ਸਾਡਾ ਸ਼ੇਰੇ Punjab ਤੇ ਉਹਦਾ ਸੀਗਾ ਅਸਲੀ ਖਾਲਸਾ ਰਾਜ। ਉਹ ਰਾਜ ਜਿਹੜਾ ਪੂਰਾ Punjab, ਪਾਕਿਸਤਾਨ, ਅਫਗਾਨਿਸਤਾਨ, ਜੰਮੂ ਕਸ਼ਮੀਰ, ਲੱਦਾਖ, ਹਰਿਆਣਾ, ਹਿਮਾਚਲ, ਅਟਕ, ਦਰਿਆਏ ਖੈਬਰ, ਮੁਲਤਾਨ, ਡੇਰਾ ਗਾਜ਼ੀ, ਪੂਰਾ ਸਤਲੁਜ ਦਰਿਆ ਤੇ ਜਿੱਥੋਂ ਤੱਕ ਤੁਸੀਂ ਜਾਂਦੇ ਹੋ, ਅੰਮ੍ਰਿਤਸਰ, ਲਾਹੌਰ, ਲੁਧਿਆਣਾ, ਸਾਰੇ ਦਾ ਸਾਰਾ ਸੀਗਾ ਉਹਦਾ ਖਾਲਸਾ ਰਾਜ। ਜਿਹਦੀਆਂ ਸੀਮਾਵਾਂ ਕਿੱਥੋਂ ਤੋਂ ਕਿੱਥੋਂ ਤੱਕ ਸ਼ੁਰੂ ਹੁੰਦੀਆਂ ਸੀ ਨਾ, ਇਹ ਦੇਖ ਕੇ ਅੰਗਰੇਜ਼ ਵੀ ਐਂ ਹਿਲਦੇ ਸੀ। ਨਾ ਉਹਦੇ ਰਾਜ ਦੇ ਹੁੰਦਿਆਂ ਕਿਸੇ ਦੀ ਹਿੰਮਤ ਸੀ ਕਿ Punjab ਵੱਲ ਝਾਕ ਸਕੇ। Punjab ਆਖਰੀ ਰਾਜ ਸੀ ਜਿਹੜਾ ਅੰਗਰੇਜ਼ਾਂ ਦੇ ਕਬਜ਼ੇ 'ਚ ਆਇਆ ਤੇ ਸਭ ਤੋਂ ਪਹਿਲਾਂ ਆਜ਼ਾਦੀ ਲਈ ਕੁਰਬਾਨੀਆਂ ਵੀ ਪੰਜਾਬੀਆਂ ਨੇ ਦਿੱਤੀਆਂ ਸੀ ਤੇ ਸਭ ਤੋਂ ਘੱਟ ਸਮਾਂ ਅਠਾਨਵੇਂ ਸਾਲ ਗੁਲਾਮ Punjab ਰਿਹਾ ਸਿਰਫ ਅੰਗਰੇਜ਼ਾਂ ਦਾ ਤੇ ਪੂਰਾ ਭਾਰਤ ਗੁਲਾਮ ਰਿਹਾ ਦੋ ਸੌ ਸਾਲ। ਫਿਰ ਦੱਸਾਂ ਕਿਹਨੂੰ ਕਹਿੰਦੇ ਉਡਦਾ Punjab. ਤੇ ਮੈਨੂੰ ਮਾਣ ਹੈ ਆਪਣੇ ਪੰਜਾਬੀ ਹੋਣ ਤੇ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਸਭ।